ਵਿਧਾਨ ਸਭਾ ਹਲਕਾ ਖੇਮਕਰਨ ਦੇ ਅਧੀਨ ਪੈਂਦੇ ਕਸਬਾ Bhikhiwind ਦੀ Tehsil ਵਿੱਚ ਨਵੇਂ-ਨਵੇਂ ਨਿਯੁਕਤ ਹੋਏ Tehsildar ਦੀਆਂ ਨੀਤੀਆਂ ਨੂੰ ਲੈ ਕੇ ਜਮਹੂਰੀ ਕਿਸਾਨ ਸਭਾ ਅਤੇ ਦਿਹਾਤੀ ਮਜ਼ਦੂਰ ਸਭਾ ਨੇ Tehsil ਵਿੱਚ ਆਪਣਾ ਵਿਰੋਧ ਜ਼ਾਹਿਰ ਕਰਦੇ ਹੋਏ ਕਿਹਾ ਕਿ ਜੋ ਸਰਕਾਰ ਨੇ ਨਵਾਂ Tehsildar ਇਸ Bhikhiwind Tehsil ਨੂੰ ਦਿੱਤਾ ਹੈ, ਉਹ Tehsildar ਅੱਗੇ ਵੀ ਇਸ Tehsil ਵਿੱਚ ਰਹਿ ਚੁੱਕਾ ਹੈ ਅਤੇ ਉਸ ਦੇ ਪਹਿਲੇ ਕਾਰਜਕਾਲ ਦੌਰਾਨ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਕਈ ਕਈ ਦਿਨ Tehsil ਵਿੱਚ ਧੱਕੇ ਖਾਣੇ ਪੈਂਦੇ ਸਨ, ਜਿਸ ਕਰਕੇ ਲੋਕਾਂ ਨੇ ਪਹਿਲਾਂ ਵੀ ਇਸ ਦਾ ਵਿਰੋਧ ਕਰਕੇ ਇਸ ਦੀ ਬਦਲੀ ਕਰਵਾਈ ਸੀ ਅਤੇ ਹੁਣ ਫੇਰ ਇਹ Tehsildar ਦੀ ਨਿਯੁਕਤੀ ਇਸੇ Tehsil ਵਿੱਚ ਹੋਈ ਹੈ, ਜਿਸ ਨਾਲ ਜਿੱਥੇ ਲੋਕਾਂ ਨੂੰ ਭਾਰੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਵੇਗਾ, ਉੱਥੇ ਹੀ ਰਿਸ਼ਵਤਖੋਰੀ ਵਿੱਚ ਵੀ ਵਾਧਾ ਹੋਵੇਗਾ। ਜਮਹੂਰੀ ਕਿਸਾਨ ਸਭਾ ਦੇ ਆਗੂ ਜ਼ਿਲ੍ਹਾ ਪ੍ਰਧਾਨ ਗੁਰਜੀਤ ਸਿੰਘ ਅਤੇ ਦਿਹਾਤੀ ਮਜ਼ਦੂਰ ਸਭਾ ਦੇ ਜਨਰਲ ਸਕੱਤਰ ਚਮਨ ਲਾਲ ਦਰਾਜਕੇ ਨੇ ਕਿਹਾ ਹੈ ਕਿ Tehsildar ਨੂੰ ਜਲਦੀ ਇੱਥੋਂ ਬਦਲਿਆ ਨਾ ਗਿਆ ਤਾਂ ਇਸ ਲਈ ਵੱਡਾ ਸੰਘਰਸ਼ ਵਿੱਢਿਆ ਜਾਵੇਗਾ ਅਤੇ ਸਰਕਾਰ ਖਿਲਾਫ ਜੰਮ ਕੇ ਪ੍ਰਦਰਸ਼ਨ ਕੀਤਾ ਜਾਏਗਾ, ਜਿਸ ਦਾ ਜ਼ਿੰਮੇਵਾਰ ਮੌਕੇ ਦਾ ਡੀਸੀ ਹੋਵੇਗਾ।
ਅ, ਮੈਂ ਚਮਨ ਲਾਲ ਦਰਾਜਕੇ, ਜਿਹੜਾ ਦਿਹਾਤੀ ਮਜ਼ਦੂਰ ਸਭਾ ਦਾ ਜ਼ਿਲ੍ਹੇ ਦਾ ਜਨਰਲ ਸੈਕਟਰੀ ਹਾਂ, ਤੇ ਕਿਸਾਨਾਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਵੱਲੋਂ ਅਸੀਂ ਇਹ ਮੰਗ ਕਰਦੇ ਹਾਂ ਡੀਸੀ tarntaran ਨੂੰ ਕਿ ਜਿਹੜੀ ਸਾਡੀ ਡਿਵੀਜ਼ਨ ਆ, ਜਿਹਦੇ ਤੇ Tehsildar ਦੀ ਪੋਸਟ ਆ, ਉਹਨਾਂ ਦੀ ਟਰਾਂਸਫਰ ਹੋਈ ਹੈ ਪਹਿਲੇ Tehsildar ਦੀ, ਉਹਨਾਂ ਦੀ ਜਗ੍ਹਾ ਸਰਦਾਰ ਲਖਵਿੰਦਰ ਸਿੰਘ Tehsildar ਜਿੱਥੇ Bhikhiwind ਉਹਨਾਂ ਦੀ ਪੋਸਟ ਹੋਈ ਆ। ਉਹਨਾਂ ਉਹ ਪਹਿਲਾਂ ਵੀ ਤਿੰਨ ਦਫਾ ਇੱਥੇ ਰਹੇ ਆ, ਜਿਨ੍ਹਾਂ ਨੇ ਇਲਾਕੇ ਦੇ ਲੋਕਾਂ ਨੂੰ ਬੜਾ ਪਰੇਸ਼ਾਨ ਕੀਤਾ ਸੀ। ਉਹਦੇ ਨਾਲ ਇਕੱਲੇ ਦੇ ਇਲਾਕੇ ਦੇ ਲੋਕ ਪਰੇਸ਼ਾਨ ਨਹੀਂ ਹੋਏ, ਅਸਟਾਮ ਵਾਲੇ ਵੀ ਪਰੇਸ਼ਾਨ ਹੋਏ ਆ। ਉੱਥੇ ਜਿੰਨੇ ਵਸੀਕੇ ਆ Bhikhiwind ਦੇ, ਉਹ ਲੰਮੇ ਅੱਜ ਤੋਂ ਸਟ੍ਰਾਈਕ ਤੇ ਆ। ਉਹਨਾਂ ਦੀ ਵੀ ਇਹ ਮੰਗ ਆ ਕਿ ਜਿਹੜਾ ਕਰਪਟ Tehsildar ਆ ਸਰਦਾਰ ਲਖਵਿੰਦਰ ਸਿੰਘ, ਇਹਦੀ ਇੱਥੇ ਟਰਾਂਸਫਰ ਨਾ ਹੋਵੇ। ਪਰ ਅਸੀਂ ਵੀ ਦਿਹਾਤੀ ਮਜ਼ਦੂਰ ਸਭਾ ਵੱਲੋਂ ਮੰਗ ਕਰਦੇ ਹਾਂ ਕਿ ਜੇ ਇਲਾਕੇ ਦੇ ਲੋਕ ਫੇਰ ਪਰੇਸ਼ਾਨ ਹੋਏ, ਜਿੱਥੇ ਅਸੀਂ ਡੀਸੀ tarntaran ਤੋਂ ਮੰਗ ਕਰਦੇ ਹਾਂ, ਉੱਥੇ ਹਲਕੇ ਦੇ ਐਮਐਲਏ ਸਰਦਾਰ ਸਰਵਣ ਸਿੰਘ ਧੁੰਨ ਤੋਂ ਵੀ ਮੰਗ ਕਰਦੇ ਹਾਂ ਕਿ ਜਿਹੜਾ ਲਖਵਿੰਦਰ ਸਿੰਘ ਦੀ Tehsildar ਦੀ ਪੋਸਟ Bhikhiwind ਕੀਤੀ, ਇਹਦੀ ਟਰਾ- ਇੱਥੇ ਪੋਸਟ ਨਾ ਕੀਤੀ ਜਾਵੇ, ਕਿਉਂਕਿ ਇੱਥੇ ਇਲਾਕਾ ਨਿਵਾਸੀਆਂ ਨੂੰ ਇਹਦੇ ਤੇ ਇਤਰਾਜ਼ ਆ। ਉੱਥੇ ਹੀ ਅਸਟਾਮ ਫਰੋਸ ਜਿਹੜੇ ਵਸੀਕਾ ਨਵੀਸ ਆ ਜਿਹੜੇ Bhikhiwind ਦੇ, ਉਹ ਅੱਜ ਤੋਂ ਲੰਮੇ ਸਮੇਂ ਤੇ ਹੜਤਾਲ ਤੇ ਆ। ਉਹਨਾਂ ਦੀ ਵੀ ਮੰਗ ਆ ਕਿ ਜਿੰਨੀ ਦੇਰ ਇਹ Tehsildar ਦੀ ਬਦਲੀ Bhikhiwind ਤੋਂ ਨਾ ਰੋਕੀ ਗਈ, ਤਾਂ ਅਸੀਂ ਉਹਨਾਂ ਵਸੀਕਾ ਨਵੀਸਾਂ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਡੀ ਜਥੇਬੰਦੀ ਦਿਹਾਤੀ ਮਜ਼ਦੂਰ ਸਭਾ Bhikhiwind ਦੇ ਵਸੀਕਾ ਨਵੀਸਾਂ ਨਾਲ, ਅਸਟਾਮ ਫੋਰਸਾਂ ਦੇ ਨਾਲ ਲਗਾਤਾਰ ਉਹਨਾਂ ਦੇ ਮੋਢੇ ਦਾ ਮੋਢਾ ਜੋੜ ਕੇ ਲੜੂਗੀ, ਜਿੰਨਾ ਦੇਰ ਇਸ ਦਾ ਜਿਹੜਾ ਕਰਪਟ Tehsildar ਲਖਵਿੰਦਰ ਸਿੰਘ ਉਹਦੀ ਬਦਲੀ ਨਹੀਂ ਕੀਤੀ ਜਾਂਦੀ।
ਇਹ ਚਾਰ ਦਿਨ ਹੋ ਗਏ ਨੇ, ਲੋਕ ਖੱਜਲ ਖਰਾਬ ਹੋ ਰਹੇ ਨੇ, ਰਜਿਸਟਰੀਆਂ ਨਹੀਂ ਹੋ ਰਹੀਆਂ, ਉਹਦੇ ਸੰਬੰਧ ਕੀ ਕਹਿਣਾ ਜੀ?
ਇਹਦੇ ਸਬੰਧ 'ਚ ਅੱਜ ਅਸੀਂ ਜਥੇਬੰਦੀ ਦਾ ਡੈਪੂਟੇਸ਼ਨ ਡੀਸੀ ਨੂੰ ਵੀ ਮਿਲ ਰਿਹਾ, ਉਹਨਾਂ ਦੇ ਧਿਆਨ 'ਚ ਵੀ ਲਿਆਵਾਂਗੇ ਸਾਰਾ ਮਸਲਾ, ਤੇ ਜਿੰਨੇ ਲੋਕ ਖੱਜਲ ਖੁਆਰ ਹੋ ਰਹੇ ਆ, ਇਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਆ। ਮੈਂ ਫਿਰ ਜਿੱਥੇ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਜਿਹੜੇ ਲਗਾਤਾਰ ਲੋਕਾਂ ਦੀ ਖੱਜਲ ਖੁਆਰੀ ਨੂੰ ਫੌਰੀ ਤੌਰ ਤੇ ਰੋਕਿਆ ਜਾਵੇ। ਜੇ ਸਾਡੀਆਂ ਮੰਗਾਂ ਵੱਲੇ, ਇਲਾਕੇ ਦੇ ਲੋਕਾਂ ਦੀ ਮੰਗ ਵੱਲੇ ਧਿਆਨ ਨਾ ਦਿੱਤਾ ਗਿਆ ਤਾਂ ਆਉਣ ਵਾਲੇ ਸਮੇਂ 'ਚ ਜਿੱਦਾਂ ਦਾ ਐਕਸ਼ਨ Bhikhiwind ਦੇ ਵਸੀਕਾ ਨਵੀਸ ਕਰਨਗੇ, ਇੱਥੋਂ ਦੇ ਜਿੰਨੇ ਵੀ ਲੋਕ ਕਰਨਗੇ ਇਲਾਕਾ ਨਿਵਾਸੀ, ਸਾਡੀ ਜਥੇਬੰਦੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਲੜੂਗੀ।
ਅ, ਮੈਂ ਦਲਜੀਤ ਸਿੰਘ ਦਿਆਲਪੁਰਾ, ਜਮਹੂਰੀ ਕਿਸਾਨ ਸਭਾ ਦਾ ਜ਼ਿਲ੍ਹਾ ਪ੍ਰਧਾਨ। ਮਾਨ ਸਾਹਿਬ ਜਿਹੜਾ ਸੀਐਮ ਆ, ਉਹ ਕਹਿੰਦਾ ਵੀ ਕਰਪਸ਼ਨ ਦੇ ਪ੍ਰਤੀ ਜ਼ੀਰੋ ਟਾਲਰੈਂਸ ਰੱਖੀ ਜਾਊਗੀ। ਜੋ ਵਸੀਕਾ ਵਸੀਕਾ ਨਵੀਸ ਮੇਰੇ ਮਿੱਤਰ ਦੱਸਦੇ ਆ ਕਿ ਇਹ Tehsildar ਦਾ ਕਿਰਦਾਰ ਠੀਕ ਨਹੀਂਗਾ, ਇਹ ਉਹਨਾਂ ਲੋਕਾਂ ਨੂੰ ਬੜੇ ਪਰੇਸ਼ਾਨ ਕਰਦੇ ਆ ਜਿਹੜੇ ਲੈਣ ਦੇਣ ਨਹੀਂ ਕਰਦੇ। ਵਸੀਕਾ ਨਵੀਸ ਕਹਿ ਰਹੇ ਆ ਕਿ ਜੇ ਉਹਨਾਂ ਨੇ ਇਸ ਤਰ੍ਹਾਂ ਹੀ ਇੱਥੇ ਇਹੋ ਜਿਹੇ ਉਸ ਬੰਦੇ ਨੂੰ ਭੇਜਿਆ ਤੇ ਇਹ ਪਹਿਲੇ ਤਜਰਬੇ ਦੇ ਆਧਾਰ ਤੇ ਕਹਿੰਦੇ ਆ ਵੀ ਅਸੀਂ ਇਹਨੂੰ ਸਹਿਣ ਨਹੀਂ ਕਰਾਂਗੇ। ਆ ਆ ਮੰਗ ਕਰਦੇ ਆ ਸਰਕਾਰ ਤੋਂ ਕਿ ਉਹਨੂੰ ਇੱਥੇ ਜੁਆਇਨ ਨਾ ਕਰਵਾਇਆ ਜਾਵੇ। ਉਹਨੂੰ ਅਹ, ਇਹ- ਇਸ ਸੁਭਾਅ ਦੇ ਬੰਦੇ ਨੂੰ ਮੁੱਖ ਮੰਤਰੀ ਮਾਨ ਆਪਦੇ ਦਫ਼ਤਰ ਹੀ ਉੱਥੇ ਲੈ ਚੱਲੇ, ਉੱਥੇ ਕੋਈ ਡਿਊਟੀ ਦੇ ਛੱਡੇ ਤੇ ਜ਼ੀਰੋ ਟਾਲਰੈਂਸ ਕਰਪਸ਼ਨ ਦੀ ਤਾਰੀ ਮੰਨਾਂਗੇ ਸੱਚ ਆ, ਵਰਨਾ ਝੂਠ ਮੰਨ ਕੇ ਇਹਨਾਂ ਦੇ ਵਸੀਕਾ ਨੂੰ ਵੱਲੋਂ ਜਿਹੜਾ ਵੀ ਘੋਲ ਵਿੱਢਿਆ ਗਿਆ, ਉਹਦੀ ਜ਼ਿੰਮੇਵਾਰੀ।
ਇਲਾਕੇ ਨਿਵਾਸੀਆਂ ਦੀ ਗੱਲ ਕਰਦੇ।
tarntaran ਤੋਂ ਬਲਜੀਤ ਸਿੰਘ ਦੀ ਰਿਪੋਰਟ।